ਆਸਾ ਘਰ ਦੂਜਾ ਮਹੱਲਾ ਪੰਜਵਾਂ। ਮਹੱਲਾ ਪੰਜਵਾਂ ਦਾ ਮਤਲਬ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਲਿਖ ਰਹੇ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅੱਲਾ ਗੋਡ ਜੋ ਮਰਜ਼ੀ ਨਾਂ ਲੈ ਲਓ, ਪਰਮ ਸ਼ਕਤੀ ਇੱਕ ਹੈ। ਇੱਕ ਦਾ ਮਤਲਬ ਹੈ ਇੱਕ ਨਹੀਂ ਵੀ ਇੱਕ ਪਾਸੇ ਕਿਤੇ ਕੋਈ ਇਕਾਈ ਬੈਠੀ ਆ ਉਹ। ਇੱਕ ਦਾ ਮਤਲਬ ਹੈ ਜਿਹੜਾ ਆਕਾਰ ਹੈ ਉਹਦੇ ਵਿੱਚ ਵੀ ਉਹੀ ਹੈ, ਨਿਰੰਕਾਰ ਰੂਪ ਵਿੱਚ ਵੀ ਉਹੀ ਹੈ, ਇੱਕੋ ਹੀ ਹੈ ਦੋਨਾਂ ਪਾਸੇ। ਇੱਕੋ ਕਹਿ ਕੇ ਪੜ੍ਹ ਲਓ ਇਹਨੂੰ ਵੀ ਇੱਕੋ ਹੀ ਹੈ ਦੋਨਾਂ ਪਾਸੇ, ਵੀ ਦੋਨਾਂ ਪਾਸੇ ਉਹ ਆਪ ਹੀ ਹੈ, ਆਕਾਰ ਵਿੱਚ ਵੀ ਉਹੀ ਹੈ, ਨਿਰੰਕਾਰ ਵੀ ਉਹੀ ਹੈ, ਇੱਕੋ ਹੀ ਹੈ। ਉਸ ਇੱਕ ਵਿੱਚੋਂ ਹੀ ਬਣ ਰਿਹਾ। ਇੱਕ ਓਂ, ਓਂ ਦਾ ਮਤਲਬ ਆਕਾਰ ਬਣ ਰਿਹਾ, ਮਿਟ ਰਿਹਾ, ਲਗਾਤਾਰ ਬਣੀ ਜਾਂਦੇ ਆ, ਮਿਟੀ ਜਾਂਦੇ ਆ, ਬਣੀ ਜਾਂਦੇ, ਮਿਟੀ ਜਾਂਦੇ ਆ। ਪਤਾ ਨਹੀਂ ਕਿੰਨੇ ਕੁ ਬਣ ਕੇ ਮਿਟ ਗਏ, ਅਸੀਂ ਬਣ ਕੇ ਮਿਟ ਜਾਵਾਂਗੇ। ਚੱਲ ਰਿਹਾ ਸਿਸਟਮ। ਇਹ ਗੱਲ ਸਮਝ ਕਿੱਥੋਂ ਪਏਗੀ ਕਿ ਉਹ ਇੱਕੋ ਹੀ ਹੈ? ਇਹ ਸਮਝ ਪਏਗੀ ਸਤਿਗੁਰੂ ਜੀ ਕੋਲੋਂ। ਸਤਿਗੁਰ ਪ੍ਰਸਾਦ, ਸਤਿਗੁਰ ਸ਼ਬਦ ਗੁਰੂ ਗਿਆਨ, ਗਿਆਨ ਲੈ ਕੇ ਪਤਾ ਲੱਗੂਗਾ ਵੀ ਉਹ ਪਰਮਾਤਮਾ ਕਿੱਥੇ ਹੈ, ਕਿਹਾ ਜਾਏ। ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ। ਗੁਰੂ ਜੀ ਕਹਿੰਦੇ ਜਿਹੜਾ ਮਨੁੱਖ ਮਾਇਆ ਨਾਲ ਪਿਆਰ ਪਾ ਲੈਂਦਾ ਤੇ ਫਿਰ ਉਹ ਸਮਝੋ ਮਾਇਆ ਨੇ ਖਾ ਲਿਆ ਉਹਨੂੰ, ਯਾਨੀ ਮਾਇਆ ਦੇ ਸੰਸਕਾਰਾਂ ਵਿੱਚ ਇੰਨਾ ਡੁੱਬ ਜਾਂਦਾ ਹੈ ਕਿ ਉਹਦੇ ਆਤਮਿਕ ਜੀਵਨ ਨੂੰ ਮਾਇਆ ਮਾਰ ਦਿੰਦੀ ਹੈ, ਆਤਮਿਕ ਤੌਰ ਤੇ ਮਰ ਜਾਂਦਾ। ਹੁਣ ਆਪਾਂ ਦੇਖਦੇ ਨਹੀਂ, ਕੋਈ ਵੀ ਵਿਕਾਰ ਕਿਸੇ ਨੂੰ ਚਿੰਬੜ ਗਿਆ, ਉਹ ਵਿਕਾਰ ਉਹਨੂੰ ਛੱਡਦਾ ਨਹੀਂ, ਉਹਦੇ ਜੀਵਨ ਨੂੰ ਖਾ ਜਾਂਦਾ ਹੈ। ਜਿਨ ਸੁਖ ਸੁਖ ਬੈਠਾਲੀ ਤਿਸ ਕੋ ਭਉ ਬਹੁਤ ਦਿਖਾਇਆ। ਗੁਰੂ ਜੀ ਕਹਿੰਦੇ ਜਿਹਨੇ ਵੀ ਇਸ ਨੂੰ ਆਦਰ ਦਿੱਤਾ ਤੇ ਆਪਣੇ ਕੋਲ ਬਿਠਾਇਆ ਤੇ ਇਹ ਉਸੇ ਨੂੰ ਬਹੁਤ ਦੁੱਖ ਦਿੰਦੀ ਹੈ। ਹੁਣ ਦੇਖੋ ਇੱਥੇ ਮਾਇਆ ਦਾ ਮਤਲਬ ਕੀ ਹੈ? ਮਾਇਆ ਤਾਂ ਸਾਡੇ ਸੁੱਖ ਵਾਸਤੇ ਹੈ, ਪਰ ਸਾਨੂੰ ਦੁੱਖ ਕਿਉਂ ਦਿੰਦੀ ਹੈ? ਕਿਉਂਕਿ ਜਦੋਂ ਅੱਤ ਦੀ ਪ੍ਰੀਤ ਪੈ ਜਾਂਦੀ ਹੈ ਕਿਸੇ ਚੀਜ਼ ਨਾਲ। ਹੁਣ ਕੋਈ ਵਿਕਾਰ ਇੱਕ ਮਿੰਟ ਵਾਸਤੇ ਜਿਹੜਾ ਅਸੀਂ ਜਦੋਂ ਵੀ ਮਾਇਆ ਦੀ ਗੱਲ ਆਉਂਦੀ ਹੈ, ਅਸੀਂ ਪੈਸੇ ਧੇਲੇ ਦੀ ਗੱਲ ਕਰਦੇ ਹਾਂ, ਅਸੀਂ ਆਪਣੇ ਜੋ ਵਰਤੋਂ ਦੇ ਵਿੱਚ ਆਉਣ ਵਾਲਾ ਧਨ ਪਦਾਰਥ ਉਹਨਾਂ ਦੀ ਵੱਲ ਸਾਡਾ ਖਿਆਲ ਚਲੇ ਜਾਂਦਾ ਜਦੋਂ ਮਾਇਆ ਦੀ ਗੱਲ ਆਉਂਦੀ ਹੈ। ਮਾਇਆ ਬਹੁਤ ਸੂਖਮ ਹੈ, ਮਾਇਆ ਬਹੁਤ ਸੂਖਮ ਹੈ, ਮਾਇਆ ਦੇ ਵਿੱਚ ਬਹੁਤ ਕੁਝ ਆਉਂਦਾ ਹੈ। ਸੋ ਆਪਾਂ ਇਸ ਚੀਜ਼ ਨੂੰ ਸਮਝੀਏ ਤਾਂ ਗੱਲ ਬਣਨੀ ਹੈ ਕਿ ਮਾਇਆ ਕਿੰਨਾ ਕਿੰਨਾ ਰੂਪਾਂ 'ਚ ਸਾਨੂੰ ਤੰਗ ਕਰ ਰਹੀ ਹੈ। ਭਾਈ ਮੀਤ ਕੁਟੰਬ ਦੇਖ ਵਿਵਾਦੇ। ਗੁਰੂ ਜੀ ਕਹਿੰਦੇ ਭਰਾ, ਮਿੱਤਰ, ਪਰਿਵਾਰ ਇਹ ਸਾਰੇ ਮਾਇਆ ਨੂੰ ਦੇਖ ਕੇ ਆਪੋ ਵਿੱਚ ਲੜਦੇ ਆ। ਦੇਖੋ ਮਾਇਆ ਵਾਸਤੇ ਲੜ ਰਹੇ ਆ ਨਾ, ਸਾਰੀ ਦੁਨੀਆ ਇੱਕ ਦੂਜੇ ਨਾਲ ਲੜ ਰਹੀ ਹੈ, ਦੇਸ਼ ਆਪਣੇ ਨਾਲ ਦੂਜੇ ਨਾਲ ਲੜ ਰਿਹਾ ਹੈ, ਸਟੇਟ ਆਪਣੀ ਸਟੇਟ ਦੂਜੀ ਸਟੇਟ ਨਾਲ।
ਲੜ ਰਹੀ ਹੈ, ਇੱਕ ਬੰਦਾ ਦੂਜੇ ਨਾਲ ਲੜ ਰਿਹਾ ਹੈ, ਪਰਿਵਾਰ ਦੇ ਜੀਅ ਮਾਇਆ ਖਾਤਰ ਇੱਕ ਦੂਜੇ ਨਾਲ ਲੜ ਰਿਹਾ ਹੈ। ਕੈਸੀ ਖੇਡ ਬਣੀ ਹੋਈ ਹੈ। ਹਮ ਆਈ ਬਸਗਤ ਗੁਰ ਪ੍ਰਸਾਦੇ। ਗੁਰੂ ਜੀ ਕੀ ਕਹਿੰਦੇ ਆ? ਮੇਰੇ ਤੇ ਗੁਰੂ ਦੀ ਕਿਰਪਾ ਕਰਤੀ, ਹੁਣ ਮੇਰੇ ਵੱਸ ਵਿੱਚ ਆ ਗਈ ਹੈ, ਯਾਨੀ ਇਹ ਮਾਇਆ ਦਾ ਪ੍ਰਭਾਵ ਮੇਰੇ ਉੱਤੋਂ ਖਤਮ ਹੋ ਗਿਆ। ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਆ, ਮੇਰੇ ਸਤਿਗੁਰੂ ਜੀ ਨੇ ਮੈਨੂੰ ਗਿਆਨ ਬਖਸ਼ ਦਿੱਤਾ ਤੇ ਹੁਣ ਇਹ ਮੇਰੇ ਮੇਰੇ ਕਾਬੂ ਵਿੱਚ ਆ ਗਈ ਹੈ, ਯਾਨੀ ਹੁਣ ਮੈਂ ਇਸ ਤੋਂ ਪ੍ਰਭਾਵਿਤ ਨਹੀਂ ਹਾਂ। ਐਸਾ ਦੇਖ ਬਿਮੋਹਿਤ ਹੋਏ। ਗੁਰੂ ਜੀ ਕਹਿੰਦੇ ਐਸਾ ਮਾਇਆ ਦਾ ਰੂਪ ਦੇਖ ਕੇ ਸਾਰੇ ਬਿਮੋਹਿਤ ਹੋ ਜਾਂਦੇ ਨੇ, ਇਸ ਪਾਸੇ ਦੌੜ ਪੈਂਦੇ ਨੇ। ਸਾਧਕ ਸਿੱਧ ਸੁਰਦੇਵ ਮਨੁੱਖਾ, ਬਿਨ ਸਾਧੂ ਸਭ ਤਰੋਹਨ ਤਰੋਹੇ ਰਹਾਉ। ਗੁਰੂ ਦੇ ਗਿਆਨ ਤੋਂ ਬਿਨਾਂ, ਸਤਿਗੁਰੂ ਜੀ ਦੇ ਗਿਆਨ ਤੋਂ ਬਿਨਾਂ, ਪੂਰੇ ਗੁਰੂ ਦੇ ਗਿਆਨ ਤੋਂ ਬਿਨਾਂ, ਗੁਰੂ ਜੀ ਕਹਿੰਦੇ ਸਾਧਕ, ਸਿੱਧ, ਸੁਰਦੇਵ ਤੇ ਮਨੁੱਖ ਕਿਸੇ ਨੂੰ ਵੀ ਇਹਨੇ ਛੱਡਿਆ ਨਹੀਂ। ਹੁਣ ਇਸ ਚੀਜ਼ ਨਿਕਲ ਜਾਏਗਾ। ਗੁਰੂ ਦਾ ਗਿਆਨ, ਉਸ ਤਤ ਗਿਆਨ ਨਾ ਹੋਣ ਕਰਕੇ ਬੰਦਾ ਇਹਨਾਂ ਚੱਕਰਾਂ ਵਿੱਚ ਪੈਂਦਾ ਹੈ। ਇੱਕ ਫਿਰੈ ਉਦਾਸੀ ਤਿਨ ਕਾਮ ਵਿਆਪੈ। ਗੁਰੂ ਜੀ ਕਹਿੰਦੇ ਅਨੇਕਾਂ ਬੰਦੇ ਤਿਆਗੀ ਬਣ ਕੇ ਫਿਰਦੇ ਆ, ਪਰ ਉਹਨਾਂ ਨੂੰ ਇਹ ਮਾਇਆ ਦਾ ਜਿਹੜਾ ਕਾਮ ਵਾਸ਼ਨਾ ਦੀ ਸ਼ਕਲ ਵਿੱਚ ਆ ਦਬਾਉਂਦੀ ਹੈ, ਉਹਨਾਂ ਨੂੰ ਛੱਡਦੀ। ਹੁਣ ਦੇਖੋ ਨਾ, ਮੈਂ ਵਿਹੰਗਮ ਹਾਂ, ਮੈਂ ਤਿਆਗੀ ਹਾਂ, ਗੁਰੂ ਜੀ ਕਹਿੰਦੇ ਉਹਨੂੰ ਕਾਮ ਵਿਆਪਿਆ ਪਿਆ। ਇੱਕ ਸੰਚੈ ਗ੍ਰਹੀ ਤਿਨ ਹੋਏ ਨ ਆਪੈ। ਗੁਰੂ ਜੀ ਕਹਿੰਦੇ ਦੂਜੇ ਪਾਸੇ ਗ੍ਰਹਿਸਤੀ ਬੰਦਾ ਹੈ ਤੇ ਉਹ ਵਿਚਾਰਾ ਉਹੀ ਚੱਕਰ ਵਿੱਚ ਪਿਆ, ਉਹਨੂੰ ਲੋੜ ਹੈ ਇਸ ਮਾਇਆ ਦੀ, ਉਹ ਇਹਨੂੰ ਇਕੱਠੀ ਕਰਨ ਦੇ ਵਿੱਚ ਚੱਕਰ ਪੈ ਰਿਹਾ ਤੇ ਉਹਦੀ ਵੀ ਨਹੀਂ ਇਹ ਬਣਦੀ, ਉਹ ਵੀ ਵਿਚਾਰਾ ਇਸ ਤੋਂ ਤੰਗ ਹੋ ਰਿਹਾ। ਇੱਕ ਸਤੀ ਕਹਾਵੈ ਤਿਨ ਬਹੁਤ ਕਪਲ ਕਲਪਾਵੈ। ਗੁਰੂ ਜੀ ਕਹਿੰਦੇ ਕਈ ਸਤੀ ਦਾ ਮਤਲਬ ਦਾਨੀ, ਕਈ ਆਪਣੇ ਆਪ ਨੂੰ ਦਾਨੀ ਕਹਾਉਣਾ ਚਾਹੁੰਦੇ ਆ ਬਹੁਤ, ਤੇ ਉਹਨਾਂ ਨੂੰ ਵੀ ਇਹ ਦੁਖੀ ਕਰਦੀ ਹੈ, ਕਿਉਂਕਿ ਉਹਨਾਂ ਨੂੰ ਫਿਰ ਦਾਨੀ ਅਖਵਾਉਣ ਦਾ ਜਿਹੜਾ ਹੰਕਾਰ ਆ ਇਹ ਹੋ ਜਾਂਦਾ ਵੀ ਮੈਂ ਤਾਂ ਦਾਨੀ ਬਹੁਤ ਵੱਡਾ। ਜਿਵੇਂ ਅਸੀਂ ਬੁਲਾਉਂਦੇ ਹਾਂ ਗੁਰਦੁਆਰੇ ਤਿੰਨ ਚਾਰ ਵਾਰਾਂ ਆਪਣਾ ਨਾਮ ਬੁਲਵਾਉਂਦੇ ਹਾਂ ਕਹਿ ਕੇ, ਅਸੀਂ ਦੇਗ ਲੈ ਕੇ ਆਈਏ ਤਾਂ ਵੀ ਸੋਚਦੇ ਹਾਂ ਗ੍ਰੰਥੀ ਵੀਰ ਸਾਡੀ ਹੋਈ ਸਿਫਤ ਕਰੀ ਜਾਵੇ ਪੰਜ ਮਿੰਟ ਅਰਦਾਸ ਵਿੱਚ, ਸਾਡਾ ਦਿਮਾਗ ਇੱਥੇ ਲੱਗਿਆ ਹੋਇਆ। ਤੇ ਸਾਨੂੰ ਕੋਈ ਅਸੀਂ ਕੋਈ ਪੰਜ ਸੱਤ ਸੌ ਸੈਂਕੜੇ ਹਜ਼ਾਰ ਰੁਪਈਆ ਦੇ ਦਈਏ ਤੇ ਉਹ ਸਾਡਾ ਚਾਰ ਪੰਜ ਵਾਰੀ ਬੋਲੇ। ਗੁਰੂ ਜੀ ਕਹਿੰਦੇ ਇੱਕ ਸਤੀ ਕਹਾਵੈ ਤਿਨ ਬਹੁਤ ਕਮ ਕਲਪਾਵੈ। ਜਿਹੜਾ ਆਪਣੇ ਆਪ ਨੂੰ ਦਾਨੀ ਕਹਾਉਂਦਾ ਹੈ, ਫਿਰ ਦਾਨ ਕਰਨ ਦਾ ਜਿਹੜਾ ਉਹ ਪ੍ਰਭਾਵ ਸਾਡਾ ਲੋਕਾਂ 'ਚ ਪਵੇ, ਦੇਖਣ ਲੋਕ, ਇਹ ਫਿਰ ਉਹਨੂੰ ਹੋਰ ਕਲਪਨਾ ਖੜ੍ਹੀ ਕਰ ਦਿੰਦਾ ਹੈ।
ਹਮ ਹਲ ਰਾਖੇ ਲਗ ਸਤਿਗੁਰ ਪਾਵੇ। ਪਰ ਗੁਰੂ ਜੀ ਕਹਿੰਦੇ ਮੈਂ ਤੇ ਬਚ ਗਿਆ। ਕਿਵੇਂ? ਸਤਿਗੁਰ ਦੇ ਸ਼ਰਨੀ ਪੈ ਗਿਆ। ਪਾਵੈ ਪੈਰੀ, ਮੈਂ ਤੇ ਪੂਰੇ ਗੁਰੂ ਦੇ ਪੈਰੀ ਪੈ ਗਿਆ ਤੇ ਤੋਂ ਬਚ ਗਿਆ। ਪੰਜਵੇਂ ਪਾਤਸ਼ਾਹ ਜੀ ਕਹਿ ਰਹੇ, ਤਪ ਕਰਤੇ ਤਪਸੀ ਭੁਲਾਏ। ਗੁਰੂ ਜੀ ਕਹਿੰਦੇ ਤਪਸੀ ਭੁਲਾਏ। ਮਾਇਆ ਦੇ ਮੋਹ ਨੇ ਵੱਡੇ ਵੱਡੇ ਤਪ ਜਿਹੜੇ ਤਪੀਸ਼ਰ ਸੀ ਨਾ, ਕਹਿੰਦੇ ਅਸੀਂ ਤਪ ਕਰਦੇ ਹਾਂ, ਉਹਨਾਂ ਨੂੰ ਵੀ ਖੰਡਿਤ ਕਰਤਾ। ਪੰਡਤ ਮੋਹੇ ਲੋਭ ਸਵਾਏ। ਗੁਰੂ ਜੀ ਕਹਿੰਦੇ ਜਿਹੜੇ ਗਿਆਨੀ ਬੰਦੇ ਨੇ ਉਹ ਲੋਭ 'ਚ ਪੈ ਗਏ, ਉਹਨਾਂ ਨੂੰ ਵੀ ਮਾਇਆ ਨੇ ਮੋਹ ਲਿਆ। ਹੁਣ ਜੇ ਕਿਸੇ ਨੂੰ ਬਾਣੀ ਦਾ ਗਿਆਨ ਆ ਗਿਆ, ਉਹਨਾਂ ਨੇ ਸਟੇਜਾਂ ਲਾ ਲਈਆਂ ਤੇ ਪੈਸਾ ਕਮਾਉਣਾ ਸ਼ੁਰੂ ਕਰਤਾ। ਉਹ ਪੰਡਤ ਦਾ ਮਤਲਬ ਇੱਥੇ ਗਿਆਨੀ ਪੰਡਤ, ਪੁਜਾਰੀ ਪੰਡਤ, ਗਿਆਨੀ ਪੰਡਤ, ਗਿਆਨੀ ਪੁਜਾਰੀ, ਉਹਨੂੰ ਮਾਇਆ ਨੇ ਮੋਹ ਲਿਆ, ਹੁਣ ਉਹ ਇਸ ਪਾਸੇ ਪੈ ਗਿਆ। ਤ੍ਰੈ ਗੁਣ ਮੋਹੇ ਮੋਹਿਆ ਆਕਾਸ। ਗੁਰੂ ਜੀ ਕਹਿੰਦੇ ਇਸ ਮਾਇਆ ਨੇ ਤਿੰਨ ਗੁਣਾਂ ਦੇ ਜੀਵ ਸਾਰੇ ਠੱਗੇ ਹੋਏ ਨੇ, ਤੇ ਇਹ ਤਿੰਨ ਗੁਣਾਂ ਦੇ ਜੀਵ ਤਾਂ ਠੱਗੇ ਹੀ ਠੱਗੇ ਆ, ਦੇਵਤੇ ਵੀ ਠੱਗੇ ਹੋਏ ਆ। ਤ੍ਰੈ ਗੁਣ ਮੋਹੇ ਮੋਹਿਆ ਆਕਾਸ, ਦੇਵਤੇ ਵੀ ਠੱਗੇ ਹੋਏ ਆ। ਆਕਾਸ਼ ਦੇ ਵਾਸੀ ਜਾਨੀ ਪਤਾ ਜਿਹੜੇ ਧਰਤੀ ਦੇ ਵਾਸੀ ਉਹ ਤਾਂ ਠੱਗੇ ਹੋਏ ਆ, ਜਿਹੜੇ ਆਕਾਸ਼ ਦੇ ਵਾਸੀ ਆ ਉਹ ਵੀ ਠੱਗੇ ਹੋਏ ਆ। ਤੇ ਗੁਰੂ ਜੀ ਕਹਿੰਦੇ ਮੈਂ ਕਿਵੇਂ ਬਚਿਆ? ਹਮ ਸਤਿਗੁਰ ਰਾਖੇ ਦੇ ਕਰ ਹਾਥ। ਇੰਨੀ ਉੱਚੀ ਤੇ ਸੁੱਚੀ ਬਾਣੀ ਹੈ ਗੁਰੂ ਸਾਹਿਬ ਜੀ ਦੀ। ਇੰਨਾ ਸਤਿਕਾਰ ਪੈਦਾ ਹੋਏਗਾ ਨਾ ਤੁਹਾਡੇ ਅੰਦਰ ਜਦੋਂ ਗਿਆਨ ਆਉਣਾ ਸ਼ੁਰੂ ਹੋ ਗਿਆ, ਫਿਰ ਲੱਗੇਗਾ ਗੁਰੂ ਜੀ ਤੋਂ ਬਿਨਾਂ ਹਨੇਰੇ 'ਚ ਹੀ ਫਿਰਦੇ ਸੀ। ਫਿਰ ਪਤਾ ਲੱਗੇਗਾ ਜਾ ਕੇ, ਫਿਰ ਆਏਗਾ ਗਿਆਨ, ਫਿਰ ਡੁੱਲ ਡੁੱਲ ਪਵੇਗਾ। ਝੋਲੀਆਂ ਭਰ ਕੇ ਲੈ ਜਾਓ ਇਸ ਭਗਤੀ ਦੀਆਂ, ਫਿਰ ਮੁੱਕਦੀਆਂ ਨਹੀਂ ਹਨ। ਹਮ ਸਤਿਗੁਰ ਰਾਖੇ ਦੇ ਕਰ ਹਾਥ। ਵੱਡੇ ਵੱਡੇ ਦੇਵਤੇ ਨਹੀਂ ਜਿਹੜੀ ਮਾਇਆ ਤੋਂ ਬਚ ਸਕੇ ਨਾ, ਤੇ ਗੁਰੂ ਦੀ ਕਿਰਪਾ ਨਾਲ ਬਚ ਜਾਂਦਾ ਬੰਦਾ। ਗੁਰੂ ਜੀ ਕਹਿੰਦੇ ਮੈਨੂੰ ਮੇਰੇ ਉੱਤੇ ਕੋਈ ਸਤਿਗੁਰ ਨੇ ਕਿਰਪਾ ਕੀਤੀ ਤੇ ਮੈਂ ਇਸ ਮਾਇਆ ਤੋਂ ਬਚ ਗਿਆ। ਗਿਆਨੀ ਕੀ ਹੋਏ ਵਰਤੀ ਦਾਸ। ਹੁਣ ਇੱਥੇ ਗਿਆਨੀ ਹੁਣ ਵਰਤਿਆ ਗੁਰੂ ਜੀ ਨੇ, ਉੱਤੇ ਪੰਡਤ ਵਰਤਿਆ। ਪੰਡਤ ਵਰਤਿਆ ਜਿਹੜਾ ਪੁਜਾਰੀ ਗਿਆਨੀ ਹੈ, ਤੇ ਇੱਥੇ ਉਹ ਗਿਆਨੀ ਜਿਹਨਾਂ ਪਰਮਾਤਮਾ ਨਾਲ ਜੁੜ ਗਿਆ, ਜਿਹਨੂੰ ਪਰਮਾਤਮਾ ਦਾ ਗਿਆਨ ਆ ਗਿਆ, ਇਹ ਸ਼ਬਦ ਉਹਦੇ ਵਾਸਤੇ ਵਰਤਿਆ। ਜਿਨ੍ਹਾਂ ਦੀ ਮਾਲਕ ਨਾਲ ਡੂੰਘੀ ਸਾਂਝ ਪੈ ਗਈ ਤੇ ਗਿਆਨ ਆ ਗਿਆ, ਤੇ ਇਹ ਮਾਇਆ ਉਹਨਾਂ ਦੀ ਦਾਸੀ ਬਣੀ ਰਹਿੰਦੀ ਹੈ। ਹੁਣ ਦਾਸੀ ਕਿਵੇਂ ਬਣਦੀ ਹੈ? ਇਹ ਨਹੀਂ ਵੀ ਉਹਦੇ ਕੋਲੇ ਮਾਇਆ ਦੇ ਢੇਰ ਲੱਗ ਜਾਂਦੇ ਆ, ਇਹ ਤਾਂ ਢੇਰ ਤਾਂ ਠੱਗੀਆਂ ਕੋਲ ਠੱਗਾਂ ਕੋਲ ਲੱਗਦੇ ਜਿਹੜੇ ਠੱਗ ਨੇ। ਮਾਇਆ ਦੇ ਢੇਰਾਂ ਦੀ ਗੱਲ ਨਹੀਂ ਕਰ ਰਹੇ ਗੁਰੂ ਜੀ। ਉਹ ਮਾਇਆ ਫਿਰ ਉਹਨਾਂ ਨੂੰ ਤੰਗ ਨਹੀਂ ਕਰਦੀ, ਉਹ ਨਹੀਂ ਮਾਇਆ ਵੱਲ ਦੌੜਦੇ, ਆਪ ਹੀ ਉਹਨਾਂ ਦੀ ਵਡਿਆਈ ਸੰਸਾਰ 'ਤੇ ਰਹਿੰਦੀ ਹੈ। ਆਪਣੇ ਆਪ ਹੀ ਲੋਕ ਉਹਨਾਂ ਨੂੰ ਚੰਗਾ ਆਖਦੇ ਆ, ਇਹ ਮਾਇਆ ਉਹਨਾਂ ਨੂੰ ਆਪ ਹੀ ਮਿਲਦੀ ਰਹਿੰਦੀ ਹੈ। ਚੰਗੇ ਗੁਣ ਉਹਨਾਂ ਨੂੰ ਆਪ ਹੀ ਮਿਲਦੇ ਰਹਿੰਦੇ ਨੇ, ਚੰਗੇ ਗੁਣ ਉਹਨਾਂ ਕੋਲ ਇਕੱਠੇ ਆ ਜਾਂਦੇ ਨੇ, ਚੰਗਾ ਗਿਆਨ ਉਹਨਾਂ ਕੋਲ ਇਕੱਠਾ ਹੋ ਜਾਂਦਾ, ਇਹ ਮਾਇਆ ਉਹਨਾਂ ਕੋਲ ਢੇਰ ਲੱਗ ਜਾਂਦੇ ਆ।
ਉਹਨਾਂ ਕੋਲੇ ਸਭ ਕੁਝ ਆ ਜਾਂਦਾ ਹੈ। ਉਹਨਾਂ ਦਾ ਸਬਰ ਤੇ ਸੰਤੋਖ, ਦਇਆ ਤੇ ਧਰਮ, ਇਹ ਉਹਨਾਂ ਦੇ ਅੰਦਰ ਪੈਦਾ ਹੋ ਜਾਂਦੀ ਹੈ। ਇਹ ਤੋਂ ਵੱਡੀ ਹੋਰ ਕੋਈ ਪੂੰਜੀ ਨਹੀਂ ਹੈ। ਇਹ ਸਭ ਤੋਂ ਵੱਡੀ ਵੱਡੀ ਪੂੰਜੀ ਹੈ। ਪਰ ਇਹ ਕਰੇਗਾ, ਹੋਏਗਾ ਕਿਹਨੂੰ? ਗੁਰੂ ਜੀ ਕਹਿੰਦੇ ਗਿਆਨੀ।
ਵਾਹਿਗੁਰੂ।
ਗਿਆਨੀ ਕੌਣ? ਆਹ ਨਹੀਂ ਜਿਹੜਾ ਚੁੰਚ ਗਿਆਨ ਅਸੀਂ ਕਰ ਰਹੇ ਹਾਂ ਇੱਥੇ, ਇਹਦੀ ਗੱਲ ਨਹੀਂ ਗੁਰੂ ਜੀ ਕਰ ਰਹੇ। ਪਰਮਾਤਮਾ ਦੇ ਨਾਲ ਡੂੰਘੀ ਸਾਂਝ ਦੀ ਗੱਲ ਕਰ ਰਹੇ, ਜਿਹਦੀ ਪੈ ਜਾਂਦੀ ਹੈ। ਕਰ ਜੋੜੇ ਸੇਵਾ ਕਰੇ ਅਰਦਾਸ, ਉਹਨਾਂ ਅੱਗੇ ਫਿਰ ਇਹ ਮਾਇਆ ਉਹਨਾਂ ਦੀ ਸੇਵਾ ਕਰਦੀ ਹੈ ਤੇ ਉਹਨਾਂ ਅੱਗੇ ਹੱਥ ਜੋੜ ਕੇ ਖੜੀ ਰਹਿੰਦੀ ਹੈ। ਜੋ ਤੂੰ ਇਹਨੂੰ ਮਾਇਆ ਵੀ ਨਹੀਂ ਨਾਲ ਲਾਣਾ, ਪੈਸੇ ਧੇਲੇ 'ਚ ਨਾ ਸਮਝ ਲੈਣਾ ਕਿਸੇ ਇਸ ਨੂੰ। ਜੋ ਤੂੰ ਕਰੇ ਸੋ ਕਾਰ ਕਮਾਵਾਂ, ਐ ਮੇਰੇ ਮਾਲਕਾ, ਜਿਹੜਾ ਤੇਰਾ ਹੁਕਮ ਹੈ ਉਹਦੀ ਰਜ਼ਾ ਵਿੱਚ ਤੁਰਾਂ ਮੈਂ, ਜੋ ਤੂੰ ਮੇਰੇ ਤੋਂ ਕਰਾਏ ਉਹ ਮੈਂ ਕਰਾਂ। ਜਨ ਨਾਨਕ ਗੁਰਮੁਖ ਨੇੜ ਨ ਆਵਾਂ। ਦਾਸ ਨਾਨਕ ਉੱਤੇ ਵੀ ਬਾਪੂ ਜੀ ਕਿਰਪਾ ਕਰ ਦਿਓ, ਗੁਰੂ ਦੀ ਮੱਤ ਦੇ ਦਿਓ ਤਾਂ ਕਿ ਮੈਂ ਵੀ ਇਸ ਮਾਇਆ ਦੇ ਨੇੜੇ ਨਾ ਜਾਵਾਂ, ਮੈਂ ਵੀ ਇਸ ਨਾਲ ਪਿਆਰ ਨਾ ਪਾਵਾਂ। ਪੰਜਵੇਂ ਪਾਤਸ਼ਾਹ ਜੀ ਗੁਰੂ ਅੱਗੇ ਅਰਦਾਸ ਕਰਦੇ ਆ, ਸਤਿਗੁਰੂ ਜੀ ਕਿਰਪਾ ਕਰੋ, ਮੈਂ ਵੀ ਇਸ ਮਾਇਆ ਦੇ ਪ੍ਰਭਾਵ ਤੋਂ ਬਚ ਰਵਾਂ।
ਵਾਹ।
ਸਾਰੀ ਗੱਲ ਦੱਸ ਕੇ ਕਿੰਨਾ ਪਿਆਰਾ ਸ਼ਬਦ ਹੈ ਗੁਰੂ ਜੀ ਦਾ ਇਹ। ਇਹ ਸ਼ਬਦ ਨੂੰ ਆਪਾਂ ਇੱਕ ਵਾਰ ਪੜ੍ਹਨ ਦੀ ਕੋਸ਼ਿਸ਼ ਕਰੀਏ ਤਾਂ ਕਿ ਸਾਨੂੰ ਇਹਦੇ ਬਾਰੇ ਕੁਝ ਪਤਾ ਲੱਗੇ ਕਿ ਕਿਸ ਕੀ ਗੱਲ ਗੁਰੂ ਜੀ ਇਸ ਵਿੱਚ ਸਮਝਾ ਗਏ। ਇਸ ਆਪਾਂ ਇਹਦੇ ਅਰਥ ਕਰੇ ਨੇ, ਅਰਥਾਂ ਤੋਂ ਬਾਅਦ ਆਪਾਂ ਬਾਣੀ ਨੂੰ ਜਦੋਂ ਪੜ੍ਹ ਲਾਂਗੇ ਸਾਡੇ ਪੱਲੇ ਬਹੁਤ ਕੁਝ ਪਏਗਾ। ਏਕ ਓੰਕਾਰ ਸਤਿਗੁਰ ਪ੍ਰਸਾਦ, ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ। ਮਾਇਆ ਦੀ ਗੱਲ ਹੈ, ਜਿਨ੍ਹਾਂ ਨੇ ਪ੍ਰੀਤ ਮਾਇਆ ਨਾਲ ਪਾਈ ਹੈ। ਜਿਨ ਸੁਖ ਬਠਾਲੀ ਤਿਸ ਭਉ ਬਹੁਤ ਦਿਖਾਇਆ। ਭਾਈ ਕੁਟੰਬ ਮੀਤ ਦੇਖ ਵਿਵਾਦੇ, ਹਮ ਆਈ ਬਸਗਤ ਗੁਰ ਪ੍ਰਸਾਦੇ। ਐਸਾ ਦੇਖ ਬਿਮੋਹਿਤ ਹੋਏ ਸਾਧਕ ਸਿੱਧ ਸੁਰਦੇਵ ਮਨੁੱਖਾ, ਬਿਨ ਸਾਧੂ ਸਭ ਧਰੋਹਨ ਧਰੋਹੇ ਰਹਾਉ। ਇਕ ਫਿਰੈ ਉਦਾਸੀ ਤਿਨ ਕਾਮ ਵਿਆਪੈ, ਇਕ ਸਾਂਚੈ ਗ੍ਰਹੀ ਤਿਨ ਹੋਏ ਨ ਆਪੈ। ਇਕ ਸਤੀ ਕਹਾਵੈ ਤਿਨ ਬਹੁਤ ਕਲ ਪਾਵੈ, ਹਮ ਹਰ ਰਾਖੇ ਸਤਿਗੁਰ ਪਾਵੈ। ਤਪ ਕਰੈ ਤਪਸੀ ਭੁਲਾਏ, ਪੰਡਤ ਮੋਹੇ ਲੋਭ ਸਪਾਏ। ਤ੍ਰੈ ਗੁਣ ਮੋਹੇ ਮੋਹਿਆ ਆਕਾਸ, ਹਮ ਸਤਿਗੁਰ ਰਾਖੇ ਦੇ ਕਰ ਹਾਥ। ਗਿਆਨੀ ਕੀ ਹੋਏ ਬਰਤੀ ਦਾਸ, ਕਰ ਜੋੜੇ ਸੇਵਾ ਕਰੇ ਅਰਦਾਸ, ਜੋ ਤੂੰ ਕਰੇ ਸੋ ਕਾਰ ਕਮਾਵਾ, ਜਨ ਨਾਨਕ ਗੁਰਮੁਖ ਨੇੜ ਨ ਆਵਾ। ਸਤਿਗੁਰੂ ਜੀ ਕਿਰਪਾ ਕਰਦੇ ਆ ਕਿ ਪੂਰੇ ਗੁਰੂ ਦੇ ਗਿਆਨ ਤੋਂ ਬਾਅਦ ਇਸ ਮਾਇਆ ਦਾ ਪ੍ਰਭਾਵ ਹੈ ਜਿਹੜਾ ਉਹ ਸਮਾਪਤ ਹੋ। ਐਸੀ ਮੇਰੇ ਉੱਤੇ ਕਿਰਪਾ ਗੁਰੂ ਜੀ ਕਰੋ, ਜੋ ਮੈਨੂੰ ਤੁਸੀਂ ਹੁਕਮ ਕਰੋਗੇ ਮੈਂ ਤੁਹਾਡਾ ਆਗਿਆਕਾਰੀ ਹਾਂ, ਹੁਕਮ ਰਜਾਈ ਚੱਲਣ ਨੂੰ ਤਿਆਰ ਹਾਂ, ਇਸ ਮਾਇਆ ਤੋਂ ਮੇਰਾ ਖਹਿੜਾ ਛੁੱਟ। ਸੋ ਇਹ ਗੁਰੂ ਜੀ ਦੀ ਅਰਦਾਸ ਹੈ, ਬੇਨਤੀ ਹੈ। ਸੋ ਆਪਾਂ ਆਪ ਬਾਣੀ ਪੜ੍ਹੀਏ, ਆਪਣੇ ਵਾਸਤੇ ਪੜ੍ਹੀਏ, ਤਾਂ ਕਿ ਸਾਨੂੰ ਬਹੁਤ ਕੁਝ ਮਿਲਦਾ ਬਾਣੀ ਵਿੱਚੋਂ। ਤੇ ਫਿਰ ਬਾਣੀ ਦਾ ਜਿਹੜਾ ਗਿਆਨ ਤੋਂ ਬਾਅਦ ਸਤਿਕਾਰ ਬਣੇਗਾ ਨਾ, ਉਹ ਕਦੇ ਟੁੱਟੇਗਾ ਨਹੀਂ। ਉਹ ਉਹਦੇ ਵਿੱਚ ਪਾਖੰਡਵਾਦ ਨਹੀਂ ਹੋਏਗਾ, ਉਹਦੇ ਵਿੱਚ ਕਰਮਕਾਂਡ ਨਹੀਂ ਹੋਣਗੇ, ਉਹਦੇ ਵਿੱਚ ਪਿਆਰ ਹੀ ਪਿਆਰ ਹੋਏਗਾ। ਕਿ ਗੁਰੂ ਜੀ ਕੀ ਕਹਿੰਦੇ ਆ? ਭਾਖਿਆ ਭਾਉ ਅਪਾਰ। ਉਸ ਮਾਲਕ ਦੀ ਬੋਲੀ ਕੀ ਹੈ? ਬੇਅੰਤ ਪਿਆਰ।